ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਹੁਣ ਪੱਤਰ ਜਾਰੀ ਕਰ ਦਿੱਤੇ ਗਏ ਨੇ। ਜਿਹੜੇ ਵੀ ਰੂਰਲ ਡਿਵੈਲਪਮੈਂਟ ਅਫਸਰ ਹੁੰਦੇ ਨੇ, ਪੰਚਾਇਤੀ ਅਫਸਰ ਹੁੰਦੇ ਨੇ, ਉਹਨਾਂ ਕੋਲੋਂ ਹੁਣ ਪ੍ਰਬੰਧਕਾਂ ਦੀ ਲਿਸਟ ਮੰਗ ਲਈ ਗਈ ਹੈ। ਸੋ ਇਉਂ ਲੱਗ ਰਿਹਾ ਕਿ ਸ਼ਾਇਦ ਹੁਣ ਇੱਕ ਹਫ਼ਤੇ ਤੱਕ ਜਿਹੜੇ ਵੀ ਇਹ ਪੰਚਾਇਤਾਂ ਨੇ ਭੰਗ ਹੋ ਜਾਣਗੀਆਂ, ਕਿਉਂਕਿ ਜਿਹੜਾ ਪੰਚਾਇਤਾਂ ਦਾ ਕਾਰਜਕਾਲ ਪੂਰਾ ਹੋ ਚੁੱਕਾ। ਜੇ ਗੱਲ ਕਰੀਏ ਪੰਚਾਇਤੀ ਜਿਹੜਾ ਐਕਟ ਹੁੰਦਾ ਹੈ ਉੱਨੀ ਸੌ ਚੁਰਾਨਵੇਂ, ਇਹਦੀ ਧਾਰਾ ਉਨੱਤੀ ਏ ਦੇ ਤਹਿਤ ਹੁਣ ਇਹ ਪੰਚਾਇਤਾਂ ਭੰਗ ਹੋਣਗੀਆਂ ਤੇ ਜਿੰਨੇ ਵੀ ਪੰਚਾਇਤੀ ਅਫਸਰ ਨੇ ਇਹ ਪ੍ਰਬੰਧਕਾਂ ਦੀ ਇੱਕ ਲਿਸਟ ਤਿਆਰ ਕਰਨਗੇ ਤੇ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਇੱਕ ਹਫ਼ਤੇ ਤੱਕ ਇਹ ਪੰਚਾਇਤਾਂ ਭੰਗ ਹੋਣਗੀਆਂ ਤੇ ਫਿਰ ਸ਼ਾਇਦ ਇਹਨਾਂ ਦਾ ਕਾਰਜਕਾਲ ਪੂਰਾ ਹੋਣ ਤੋਂ ਬਾਅਦ, ਭੰਗ ਹੋਣ ਤੋਂ ਬਾਅਦ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੀਆਂ ਵੀ ਪੰਚਾਇਤੀਆਂ ਚੋਣਾਂ ਨੇ, ਪੰਚਾਇਤ ਵਿਭਾਗ ਇਹਨਾਂ ਨੂੰ ਹੁਣ ਅਰੇਂਜ ਕਰੂਗਾ ਤੇ ਪ੍ਰਬੰਧਕਾਂ ਦੇ ਨਾਲ ਮਿਲ ਕੇ ਇਹ ਚੋਣਾਂ ਮੁੜ ਦੁਬਾਰਾ ਮਾਰਚ ਦੇ ਮਹੀਨੇ ਤੱਕ ਕਰਵਾਈਆਂ ਜਾਣਗੀਆਂ। ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਹੁਣ ਪੱਤਰ ਜਾਰੀ ਕਰ ਦਿੱਤੇ ਗਏ ਨੇ। ਜਿਹੜੇ ਵੀ ਰੂਰਲ ਡਿਵੈਲਪਮੈਂਟ ਅਫਸਰ ਹੁੰਦੇ ਨੇ, ਪੰਚਾਇਤੀ ਅਫਸਰ ਹੁੰਦੇ ਨੇ, ਉਹਨਾਂ ਕੋਲੋਂ ਹੁਣ ਪ੍ਰਬੰਧਕਾਂ ਦੀ ਲਿਸਟ ਮੰਗ ਲਈ ਗਈ ਹੈ। ਸੋ ਇਉਂ ਲੱਗ ਰਿਹਾ ਕਿ ਸ਼ਾਇਦ ਹੁਣ ਇੱਕ ਹਫ਼ਤੇ ਤੱਕ ਜਿਹੜੇ ਵੀ ਇਹ ਪੰਚਾਇਤਾਂ ਨੇ ਭੰਗ ਹੋ ਜਾਣਗੀਆਂ, ਕਿਉਂਕਿ ਜਿਹੜਾ ਪੰਚਾਇਤਾਂ ਦਾ ਕਾਰਜਕਾਲ ਪੂਰਾ ਹੋ ਚੁੱਕਾ। ਜੇ ਗੱਲ ਕਰੀਏ ਪੰਚਾਇਤੀ ਜਿਹੜਾ ਐਕਟ ਹੁੰਦਾ ਹੈ ਉੱਨੀ ਸੌ ਚੁਰਾਨਵੇਂ, ਇਹਦੀ ਧਾਰਾ ਉਨੱਤੀ ਏ ਦੇ ਤਹਿਤ ਹੁਣ ਇਹ ਪੰਚਾਇਤਾਂ ਭੰਗ ਹੋਣਗੀਆਂ ਤੇ ਜਿੰਨੇ ਵੀ ਪੰਚਾਇਤੀ ਅਫਸਰ ਨੇ ਇਹ ਪ੍ਰਬੰਧਕਾਂ ਦੀ ਇੱਕ ਲਿਸਟ ਤਿਆਰ ਕਰਨਗੇ ਤੇ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਇੱਕ ਹਫ਼ਤੇ ਤੱਕ ਇਹ ਪੰਚਾਇਤਾਂ ਭੰਗ ਹੋਣਗੀਆਂ ਤੇ ਫਿਰ ਸ਼ਾਇਦ ਇਹਨਾਂ ਦਾ ਕਾਰਜਕਾਲ ਪੂਰਾ ਹੋਣ ਤੋਂ ਬਾਅਦ, ਭੰਗ ਹੋਣ ਤੋਂ ਬਾਅਦ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੀਆਂ ਵੀ ਪੰਚਾਇਤੀਆਂ ਚੋਣਾਂ ਨੇ, ਪੰਚਾਇਤ ਵਿਭਾਗ ਇਹਨਾਂ ਨੂੰ ਹੁਣ ਅਰੇਂਜ ਕਰੂਗਾ ਤੇ ਪ੍ਰਬੰਧਕਾਂ ਦੇ ਨਾਲ ਮਿਲ ਕੇ ਇਹ ਚੋਣਾਂ ਮੁੜ ਦੁਬਾਰਾ ਮਾਰਚ ਦੇ ਮਹੀਨੇ ਤੱਕ ਕਰਵਾਈਆਂ ਜਾਣਗੀਆਂ।